ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਮੇਰਿਆਂ ਨੂੰ, ਵੀਰਾਂ ਨੂੰ। ਤੇ ਢਿੱਲੋਂ ਸਾਹਿਬ ਪਹੁੰਚ ਚੁੱਕੇ ਨੇ ਫਜਲਾਬਾਦ, ਇੱਕ ਬਫੈਲੋ ਫਾਰਮ ਆ। ਤੇ ਅੱਜ ਫੇਰ ਆਪਾਂ ਇੱਕ ਰਿਪੀਟਰ ਦੀ ਵੀਡੀਓ ਲੈ ਕੇ ਆਏ ਆ, ਰਿਪੀਟਰ ਮੱਝ ਦੀ। ਕਿਉਂਕਿ ਗੱਲ ਇਦਾਂ ਵਾ ਕਿ ਜੇ ਆਪਣਾ ਫਾਰਮ ਆ ਤੇ ਜਦੋਂ ਰਿਪੀਟਰ ਜਾਨਵਰ ਹੋ ਜਾਂਦਾ ਨਾ, ਰਿਪੀਟ ਕਰਨ ਡੈ ਪੈਂਦੇ ਨੇ, ਬਣਦੇ ਨਹੀਂ ਹੈਗੇ ਜਾਨਵਰ, ਤੇ ਫਿਰ ਸਾਡਾ ਫਾਰਮ ਅੱਗੇ ਨਹੀਂ ਵੱਧਦਾ। ਇਹੋ ਕਰਕੇ ਇਹ ਫਾਰਮ ਦੇ ਵਿੱਚ ਵੀ ਕੋਈ ਦੋ ਚਾਰ ਜਾਨਵਰ ਇਦਾਂ ਦੇ ਜਿਹੜੇ ਰਿਪੀਟ ਮਾਰ ਰਹੇ ਨੇ, ਉਹਨਾਂ ਦੇ ਵਿੱਚੋਂ ਅੱਜ ਪਹਿਲੀ ਜਿਹੜੀ ਆਪਾਂ ਚੈੱਕ ਪਾਸ ਕੀਤੀ ਆ, ਤੇ ਉਹ ਵੀ ਮੱਝ ਦਿਖਾ ਲੂੰਗਾ ਤੁਹਾਨੂੰ ਮੈਂ। ਬੰਨ੍ਹਤੀ ਕਿ ਬੰਨ੍ਹਣੀ ਅਜੇ? ਰਹਿਣ ਦੇ, ਬੱਝੀ ਉਹਨੂੰ ਕਿਹਾ ਉੱਥੇ। ਤੇ ਉਹ ਵੀ ਮੱਝ ਤੁਹਾਨੂੰ ਦਿਖਾ ਲੂੰਗਾ। ਵੇਖੋ ਫਾਰਮ ਕਿੱਡਾ ਵਧੀਆ ਮੱਝਾਂ ਦਾ ਵਾ। ਇਹ ਪਿੰਡ ਫਜਲਾਬਾਦ, ਜ਼ਿਲ੍ਹਾ ਆਪਣਾ ਗੁਰਦਾਸਪੁਰ। ਪਰ ਜਦੋਂ ਰਿਪੀਟ ਮਾਰਦਾ ਨਾ ਜਾਨਵਰ, ਉਦੋਂ ਬੜੀ ਦਿੱਕਤ ਆਉਂਦੀ ਹੈ। ਤੇ ਬਾਕੀ ਇਹ ਕਿ ਚਲੋ ਕਾਫੀ ਵਾਰੀ ਟੀਕੇ ਟੂਕੇ ਲਵਾਏ ਸੀ ਅੱਗੇ ਪਹਿਲਾਂ ਇਹਨਾਂ ਨੇ, ਸੀਮਨ ਸੂਮਨ ਦਿੱਤੇ ਸੀ, ਹਨਾ। ਤੇ ਆਹ ਮੱਝ ਆਪਣੀ ਟਰਾਲੀ ਨਾਲ ਬੱਝੀ ਹੈ ਜਿਹੜੀ, ਆਹ ਮੱਝ ਹੈ ਜਿਹੜੀ ਜਿਹਨੂੰ ਆਪਾਂ, ਜਿਹਦਾ ਮੈਂ ਟਰੀਟਮੈਂਟ ਕੀ ਕਰਨਾ ਸੀ, ਦਵਾਈ ਛੱਡੀ ਸੀ ਇੱਕ ਦਿਨ, ਤੇ ਬਾਅਦ ਦੇ ਵਿੱਚ ਮੈਂ ਇਹਨੂੰ ਟੀਕੇ ਕੀਤੇ ਸੀ। ਤੇ ਅੱਜ ਇਹ 2.25 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ ਹੈ। ਬਹੁਤ ਜ਼ਿਆਦਾ 2 ਸਾਲ ਤੋਂ, ਇਹ ਫਾਰਮਰ ਵੀਰ ਦੱਸਦੇ ਕਿ 2 ਸਾਲ ਤੋਂ ਇਹਨੇ ਰਿਪੀਟ ਮਾਰਿਆ ਮੱਝ ਨੇ, 2 ਸਾਲ ਤੋਂ ਰਿਪੀਟ ਮਾਰ ਰਹੀ ਹੈ ਮੱਝ। ਤੇ ਇਹੋ ਹੀ ਗੱਲ ਹੈ ਕਿ ਦੁਖੀ ਹੋ ਜਾਂਦਾ ਬੰਦਾ ਜਦੋਂ ਇਦਾਂ ਰਿਪੀਟ ਕਰੀ ਜਾਂਦੇ ਆ ਨਾ, ਤੇ ਫਿਰ ਡੇਅਰੀ ਫਾਰਮ ਅੱਗੇ ਜਦੋਂ ਅੱਗਾ ਹੀ ਨਹੀਂ ਵਧਣਾ ਜਾਨਵਰ ਦਾ, ਤੇ ਫਿਰ ਆਪਾਂ ਕੀ ਕਰ ਸਕਦੇ ਆ। ਬਾਕੀ ਤੁਹਾਨੂੰ ਆਪਣਾ ਫਾਰਮਰ ਭਰਾ ਵੀਰ ਜਿਹੜਾ ਆਪਣਾ ਵਾ, ਆਪਣੇ ਬਾਰੇ ਤੁਹਾਨੂੰ ਦੱਸ ਦੂਗਾ ਕਿ ਕਿੱਦਾਂ ਕੀ ਕੀਤਾ ਇਹਦੇ ਨਾਲ ਤੇ ਕਿੰਨਾ ਸਮਾਂ ਹੋ ਗਿਆ, ਤੇ ਬਾਕੀ ਸੋ ਜੋ ਵੀ ਗੱਲਬਾਤ ਤੁਹਾਨੂੰ ਦੱਸ ਦੇਣਗੇ। ਤੇ ਠੀਕ ਆ, ਆਪਾਂ ਭਰਾ ਨਾਲ ਵੀ ਕਰਾਂਗੇ ਗੱਲਬਾਤ। ਵੀਰ ਜੀ, ਇਹ ਰਿਆਲਟੀ ਆ ਕੰਮ ਕਾਰ ਦੀ। ਸਤਿ ਸ੍ਰੀ ਅਕਾਲ ਵੀਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੁਰਵੰਸ਼ਪ੍ਰੀਤ ਸਿੰਘ, ਪਿੰਡ ਫਜਲਾਬਾਦ ਤੋਂ।
ਹਾਂਜੀ, ਹਾਂਜੀ।
ਮੈਂ ਜੀ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਮਹੀਂ ਤੇ ਬਹੁਤ ਤੰਗੀ ਆ ਰਹੀ ਸੀ, ਬਣ ਨਹੀਂ ਰਹੀ ਸੀ ਬਾਰ-ਬਾਰ। ਅਸੀਂ ਬਹੁਤ ਵਾਰ ਸੀਮਨ ਰਖਾਇਆ ਸੀ, ਪਾਸ ਕਰਾਈ ਸੀ।
ਹਾਂ, ਸਾਰੀ ਗੱਲ ਦੱਸੋ ਕੋਈ
ਨਿਕਲੀ ਨਹੀਂ, ਬਣੀ ਨਹੀਂ। ਫਿਰ ਅਸੀਂ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ, ਇਹਨਾਂ ਦੀ ਵੀਡੀਓ ਵੇਖ ਕੇ, ਤੇ ਇਹ ਆਏ ਨੇ, ਉਹਨਾਂ ਨੇ ਦਵਾਈ ਰੱਖੀ ਆ। ਅੱਜ 2 ਮਹੀਨੇ ਬਾਅਦ ਅਸੀਂ ਫਿਰ ਤੋਂ ਚੈੱਕ ਕਰਾਈ ਤੇ ਅੱਜ ਪਾਸ ਹੋ ਗਈ ਆ।
ਹਾਂ, 2 ਸਾਲ ਤੋਂ ਬੜੇ ਦੁਖੀ, 2 ਸਾਲ ਤੋਂ ਬੜਾ ਕੰਮ ਖਰਾਬ ਸੀ, ਹਨਾ।
ਹਾਂਜੀ, ਹਾਂਜੀ।
2 ਸਾਲ ਤੋਂ ਆਪਾਂ ਅੱਕ ਗਏ ਸੀ ਇਹ ਚੀਜ਼।
ਬਿਲਕੁਲ ਜੀ, ਬਿਲਕੁਲ।
ਕਰ ਕਰਕੇ ਅੱਕ ਹੀ ਜਾਈਦਾ ਹੈ, ਹਨਾ, ਇਹ ਚੀਜ਼ ਤੋਂ ਕਿ ਮਤਲਬ ਇੰਨੀ ਵਾਰੀ ਬਣਾ ਬਣਾ ਕੇ ਬੰਦਾ ਅੱਕ ਜਾਂਦਾ, ਕਿਉਂਕਿ ਇਹ ਲੱਖ 1.5 ਲੱਖ ਦੀ ਮੱਝ ਆ ਤੇ ਜਿਹੜੀ ਅੱਜ ਬਣ ਗਈ, ਇਹਦੀ ਕੀਮਤ ਫੇਰ ਬਣ ਗਈ ਹੈ ਨਾ। ਹਾਂਜੀ। ਉਦਾਂ ਜੇ ਨਾ ਬਣੇ ਤੇ ਇਹ ਕੱਖ ਦਾ ਨਹੀਂ ਆ ਜਾਨਵਰ।
ਬਿਲਕੁਲ ਤੁਹਾਡੀ ਸਹੀ ਗੱਲ ਆ। ਅਸੀਂ ਜਦੋਂ ਖਰੀਦੀ ਸੀ, 1 ਲੱਖ ਕੁਝ ਹਜ਼ਾਰ ਦੀ ਖਰੀਦੀ ਸੀ। ਹਾਂ, ਹਾਂ। ਉਦੋਂ ਬਣੀ ਆਈ ਸੀ, ਉਸ ਤੋਂ ਬਾਅਦ ਬਣੀ ਨਹੀਂ, 2 ਸਾਲ ਹੋ ਗਏ ਨੇ ਸਾਨੂੰ।
ਉਸ ਤੋਂ ਬਾਅਦ ਮਤਲਬ ਆਪਾਂ ਬਣਾਉਂਦੇ ਰਹੇ ਆ, ਹਾਂਜੀ। ਪਰ ਇਹ ਬਣੀ ਨਹੀਂ। ਤੇ ਮੈਂ ਵੀਰ ਜੀ ਇੱਕ ਚੀਜ਼ ਦੱਸਿਓ, ਮੈਂ ਇੱਕ ਵਾਰੀ ਇਹਨੂੰ ਦਵਾਈ ਭਰੀ ਆ ਨਾ ਬਸ, ਤੇ ਟੀਕੇ ਕੀਤੇ ਨੇ, ਹਾਂਜੀ।
ਹਾਂਜੀ, ਬਿਲਕੁਲ ਜੀ।
ਤੇ ਤੀਜੀ ਵਾਰੀ ਮੈਂ ਚੈੱਕ ਕਰਨ ਆਇਆ ਇਹਨੂੰ, ਹਨਾ। ਤੇ ਅੱਜ ਕਿੰਨੀ ਕੁ ਖੁਸ਼ੀ ਹੋਈ ਉਦਾਂ ਵੈਸੇ?
ਅੱਜ ਬਹੁਤ ਖੁਸ਼ੀ ਹੋਈ, ਸਾਡਾ ਡੰਗਰ ਦਾ ਮੁੱਲ ਮੁੜ ਆਇਆ ਜੀ।
ਮੁੱਲ ਮੁੜ
ਹੁਣ ਅਗਾੜੀ ਫੇਰ ਇਹਦੇ ਜਨਰੇਸ਼ਨ ਵਧੂਗੀ ਨਾਲੇ।
ਹਾਂ, ਸਹੀ ਗੱਲ ਹੈ ਕਿ ਨਾਲੇ ਅੱਗਾ ਵੱਧ ਜਾਂਦਾ ਹਨਾ ਜਾਨਵਰ ਮੱਝ ਬੜੀ ਸੋਹਣੀ ਆ।
ਪਿਓਰ ਮੋਹਰਾ ਚ ਆਉਂਦੀ ਐ।
ਦੱਸੋ, ਜਦੋਂ ਰਿਪੀਟ ਮਾਰਦੇ ਜਾਨਵਰ, ਜਦੋਂ ਇਦਾਂ ਖਰਾਬ ਕਰਦੇ ਨੇ ਤੇ ਫਾਰਮਰ ਭਰਾਵਾਂ ਨੂੰ ਵੀ ਬੜਾ ਦੁੱਖ ਹੁੰਦਾ ਵਾ। ਤੇ ਜੇ ਢਿੱਲੋਂ, ਵੇਖੋ ਵੀਰ ਜੀ, ਮੈਂ ਮਿਹਨਤ ਕੀਤੀ ਆ, ਮੈਂ ਕੰਮਕਾਰ ਕੀਤਾ, ਰਿਐਲਿਟੀ ਆ ਨਾ ਇਹ ਚੀਜ਼ ਦੀ।
ਬਿਲਕੁਲ ਜੀ।
ਕੋਈ ਇਹਦੇ ਵਿੱਚ ਮਤਲਬ ਕਈ, ਚਲੋ ਸਾਰੇ ਹੀ ਆਪਾਂ ਨੂੰ ਪਿਆਰ ਕਰਦੇ ਨੇ, ਕਮੈਂਟਾਂ ਦੇ ਵਿੱਚ ਦਿਲ ਹੀ ਦਿਲ ਨਜ਼ਰ ਆਉਂਦੇ, ਕਿਉਂਕਿ ਫਾਰਮਰ ਭਰਾਵਾਂ ਦੇ ਦਿਲ ਜਿੱਤੇ। ਕਿਤੇ ਕਮੈਂਟ ਚੈੱਕ ਕਰੀਂ, ਦਿਲ ਹੀ ਨਜ਼ਰ ਆਉਣਗੇ ਮੇਰਾ ਭਰਾ।
ਕਿਉਂ ਆਉਂਦੇ ਨੇ।
ਤੇ ਕਿਉਂਕਿ ਦਿਲ ਵੀ ਜਿੱਤੇ ਨੇ, ਕੱਲਾ ਮਤਲਬ
ਕੰਮ ਕੀਤਾ ਤਾਂ ਹੀ।
ਪੈਸਾ ਹਰੇਕ ਚੀਜ਼ ਨਹੀਂ ਹੁੰਦੀ ਹੈਗੀ।
ਹਾਂਜੀ, ਬਿਲਕੁਲ ਜੀ।
ਪਰ ਜਿਹੜਾ ਕੰਮ ਕਰਕੇ ਦਿਲ ਜਿੱਤਣੇ ਨਾ, ਇਹ ਵੀ ਕੋਈ ਅਲੱਗ ਚੀਜ਼ ਹੁੰਦੀ ਹੈ, ਕਿਉਂਕਿ ਡਾਕਟਰੀ ਲਾਈਨ ਜ਼ਰੂਰ ਹੈ ਤੇਰੇ ਵੀਰ ਦੀ, ਪਰ ਟਰੈਕ ਵੱਖਰਾ ਵਾ। ਟਰੈਕ ਕਿੱਦਾਂ ਵੱਖਰਾ ਵਾ, ਆਹ ਤੇਰੇ ਸਾਹਮਣੇ ਹੀ ਆ।
ਖੁਸ਼ੀ ਦਿੰਦੇ ਜੇ ਤੁਸੀਂ।
ਤੇ ਕੋਈ, ਹਾਂ, ਇਹਦੇ ਵਿੱਚ ਆਪਣੀ ਕੋਈ, ਮੈਂ 250 ਰੁਪਈਆ ਪਾਪਾ ਜੀ ਕੋਲ ਦਵਾਈ ਦਾ ਲਿਆ ਸੀ। ਹਾਂਜੀ। ਤੇ ਸੀਮਨਾਂ ਦੀ 150 ਦੇ ਹਿਸਾਬ ਨਾਲ ਜੋ ਵੀ ਸੀ, ਇੱਕ ਕੇ ਦੋ ਲੱਗੇ, ਜਿੰਨੇ ਵੀ ਲੱਗੇ ਨੇ, ਤੇ ਮੈਂ ਇੰਨੇ 'ਚ ਹੀ ਇਹ ਮੱਝ ਗੱਭਣ ਕਰਤੀ ਆ।
ਪੈਸਿਆਂ ਦਾ ਕੋਈ ਚੱਕਰ ਨਹੀਂ, ਮੱਝ ਬਣਨੀ ਚਾਹੀਦੀ।
ਨਹੀਂ, ਨਹੀਂ, ਪੈਸੇ ਆਪਾਂ ਜ਼ਿਆਦਾ ਲਏ ਤੇ ਨਹੀਂ।
ਨਹੀਂ, ਨਹੀਂ, ਨਹੀਂ।
ਹਨਾ, ਇੱਕ ਥੋੜ੍ਹੇ ਦੇ ਵਿੱਚ ਆਪਾਂ ਇਹ ਮੱਝ ਦੀ ਜਾਨ ਬਚਾਤੀ ਆ, ਹਨਾ, ਕੰਮ ਕਰਤਾ ਵਾ। ਬਾਕੀ ਜਾਂਦੇ ਜਾਂਦੇ ਆਪਾਂ, ਬਹੁਤ ਸੋਹਣੀ ਸਾਡਾ ਭਰਾ ਗੱਲਬਾਤ ਕਰ ਰਿਹਾ, ਬਾਕੀ ਜਾਂਦੇ ਜਾਂਦੇ ਇਹ ਵੀ ਦੱਸਣਾ ਵਾ ਕਿ ਕੰਮਕਾਰ ਕਿਵੇਂ ਲੱਗਦਾ ਵੀਰ ਦਾ?
ਬਹੁਤ ਵਧੀਆ ਲੱਗਾ ਵੀਰ ਜੀ ਤੁਹਾਡਾ ਕੰਮਕਾਰ। ਅਸੀਂ ਸੋਚ ਰਹੇ ਸੀ ਇਹਨੂੰ ਵੇਚਣ ਬਾਰੇ, ਪਰ ਤੁਸੀਂ ਹੁਣ ਮੱਝ ਦਾ ਮੁੱਲ ਮੋੜਤਾ, ਸਾਨੂੰ ਖੁਸ਼ੀ ਹੈ, ਕਿਉਂਕਿ ਇਹ ਦੁੱਧ ਬਹੁਤ ਸੋਹਣਾ ਕਰਦੀ ਹੈ।
ਖੁਸ਼ੀ ਬੜੀ ਹੁੰਦੀ ਹੈ ਨਾ।
ਇਹ ਘੱਟੋ ਘੱਟ ਵੀ 13-14 ਲੀਟਰ ਦੁੱਧ ਕਰਦੀ ਹੈ।
ਬਸ ਇਹੋ ਹੀ ਕਿ ਜਿਹੜੀ ਬਣ ਨਹੀਂ ਰਹੀ
ਸੀ। ਇਸ ਟਾਈਮ ਇਹ ਤੋਕੜ ਆ ਨਾ ਭਾਵੇਂ, ਇਹ ਹਲੇ ਵੀ ਦੁੱਧ 8 ਤੋਂ 10 ਲੀਟਰ ਕਰ ਰਹੀ ਹੈ।
ਮੰਨ ਲਓ ਨਾ ਆਉਂਦੇ, ਉਹ ਸੱਚੇ ਪਾਤਸ਼ਾਹ ਇੱਕ ਜਰੀਆ ਬਣਾਉਂਦਾ।
ਬਿਲਕੁਲ ਜੀ।
ਤੇ ਜਰੀਆ ਬਣਿਆ ਵਾ ਤੇ ਵੇਖੋ, ਉਹਨੇ ਸਿੱਧਾ ਨਹੀਂ ਆਉਣਾ ਹਨਾ, ਜਿਹਨੂੰ ਵੀ ਆਪਾਂ ਮੰਨਦੇ ਆਂ ਹਨਾ, ਚਲੋ ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਇਹ ਬਣ ਗਈ ਆ। ਉਹਨੇ ਆਪ ਨਹੀਂ ਆਉਣਾ, ਉਹਨੇ ਇੱਕ ਬੰਦਾ ਭੇਜਣਾ।
ਬਿਲਕੁਲ ਜੀ।
ਤੇ ਬੰਦਾ ਉਹਨੇ ਆਪਣਾ ਭੇਜਣਾ।
ਸਹੀ ਗੱਲ ਜੀ।
ਤੇ ਆਪਣਾ ਬੰਦਾ ਭੇਜ ਕੇ ਕੰਮ ਕਰਾਉਣਾ ਹੁੰਦਾ। ਮੰਨ ਲਓ ਜੇ ਮੈਂ ਨਾ ਆਉਂਦਾ, ਮੰਨ ਲਓ ਫਿਰ ਇੱਦਾਂ ਲੱਗੇ ਰਹਿਣਾ ਸੀ ਆਪਾਂ।
ਹਾਂਜੀ, ਤੰਗ ਹੋ ਗਏ ਸੀ ਫਿਰ, ਵੇਚ ਜਾਂ ਇੱਦਾਂ ਰਹਿੰਦੀ।
ਲੱਗੇ ਰਹਿਣਾ ਸੀ ਨਾ। ਹਾਂ, ਬਾਕੀ ਇਹ ਤੰਗ ਹੀ ਇਹ ਚੀਜ਼ ਤੋਂ।
ਤੰਗ ਹੋ ਗਏ ਸੀ।
ਤੇ ਬਾਕੀ ਖੁਸ਼ੀ ਹੈ ਨਾ।
ਬਿਲਕੁਲ ਜੀ।
ਕੰਮਕਾਰ, ਸੁਭਾਅ ਜੋ ਵੀ ਆ।
ਬਿਲਕੁਲ ਜੀ, ਸਾਰਾ ਕੁਝ ਬਹੁਤ ਵਧੀਆ ਲੱਗਾ ਤੁਹਾਡਾ ਜੀ।
ਤੇ ਇੱਕ ਵਾਰੀ ਦੱਸ ਦਿਓ ਕਿ ਪਿੰਡ ਫਜਲਾਬਾਦ ਹੈ ਨਾ ਆਪਣਾ?
ਸਾਡਾ ਪਿੰਡ ਫਜਲਾਬਾਦ, ਜਿਲਾ ਗੁਰਦਾਸਪੁਰ, ਤਹਿਸੀਲ ਬਟਾਲਾ ਪੈਂਦਾ ਜੀ।
ਚਲੋ, ਬਾਕੀ ਬਹੁਤ ਬਹੁਤ ਧੰਨਵਾਦ ਭਰਾ ਦਾ ਗੱਲ ਕਰਨ ਲਈ। ਤੇ ਆਹ ਗੱਲਬਾਤ ਹੋਈ ਫਾਰਮਰ ਭਰਾ ਨਾਲ ਆਪਣੇ ਨਾਲ। ਇਹ ਜਿੰਨੀ ਕੁ ਵੀ ਚਲੋ ਕੈਮਰੇ ਦੇ ਅੱਗੇ ਲਿਆਈ ਦਾ, ਜਿੰਨੀ ਕੁ ਵੀ ਗੱਲਬਾਤ ਹੁੰਦੀ ਹੈ ਨਾ, ਉਹਨੂੰ ਸਵੀਕਾਰ ਕਰਿਆ ਕਰੋ ਮੇਰੇ ਭਰਾ। ਜਿਹੜਾ ਕੈਮਰੇ ਅੱਗੇ ਆ ਜਾਂਦਾ, ਉਹ ਬੜੀ ਵੱਡੀ ਗੱਲ ਆ। ਕਈ ਤੇ ਮੇਰੇ ਭਰਾ, ਵੀਰ ਭਰਾ ਜਿਹੜੇ ਨੇ, ਉਹ ਮਤਲਬ ਆਪਣਾ ਕੈਮਰਾ ਛੁੱਟ ਗਿਆ ਹੱਥ ਦੇ ਵਿੱਚੋਂ, ਸੌਰੀ। ਇਹ ਕਈ ਜਿਹੜੇ ਵੀਰ ਭਰਾ ਨੇ ਆਪਣੇ, ਉਹ ਮਤਲਬ ਕੈਮਰੇ ਤੋਂ ਜਦੋਂ ਆਪਾਂ ਉਹਨਾਂ ਨੂੰ ਕੈਮਰੇ 'ਚ ਲਿਆਉਂਦੇ ਆਂ, ਕੈਮਰੇ ਦੇ ਅੱਗੇ ਨਹੀਂ ਆਉਂਦੇ, ਹਨਾ। ਤੇ ਉੱਦਾਂ ਜਿੱਦਾਂ ਮਰਜ਼ੀ ਆ ਗੱਲਾਂ ਬਾਤਾਂ ਕਰੀ ਜਾਣ, ਪਰ ਜਦੋਂ ਕੈਮਰੇ ਸਾਹਮਣੇ ਆਉਂਦੇ, ਉਦੋਂ ਚੁੱਪ ਹੋ ਜਾਂਦੇ। ਪਰ ਇਹਨਾਂ ਦੀ ਬੜੀ ਬਹਾਦਰੀ ਹੈ, ਜਿਹੜੇ ਵੀਰ ਭਰਾ ਸਾਡੇ ਕੈਮਰੇ ਅੱਗੇ ਆਉਂਦੇ ਨੇ, ਸਾਡੇ ਨਾਲ ਗੱਲਬਾਤ ਕਰਦੇ, ਇਹਨੂੰ ਸਵੀਕਾਰ ਕਰਿਆ ਕਰੋ, ਰਿਐਲਿਟੀ ਆ। ਇੱਕ ਬੜਾ ਵਧੀਆ ਫਾਰਮ ਆ ਮੱਝਾਂ ਦਾ, ਤੇ ਜਿਹੜਾ ਵਿੱਚੋਂ ਪੰਜ ਛੇ ਮੱਝਾਂ ਜਿਹੜੀਆਂ ਰਿਪੀਟ ਮਾਰਨ ਡੀਆਂ ਸੀ, ਜਿਹੜੀਆਂ ਖਰਾਬ ਕਰਦੀਆਂ ਸੀ, ਪਰ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਆਪਾਂ ਅੱਗਾ ਤੋਰਤਾ। ਇੱਕ ਮੱਝ ਆਪਾਂ ਇਹ ਕੀਤੀ ਆ ਤੇ ਦੂਜੀ ਇੱਕ ਹੋਰ ਨਿਕਲ ਆਈ ਆ। ਮਤਲਬ ਜਿਉਂ ਪੈਰ ਪਏ ਨੇ, ਉਹਨੇ ਭੇਜਿਆ ਵਾ ਤੇ ਇੱਕ ਚੰਗਾ ਸਿਗਨਲ, ਮੈਸੇਜ ਇੱਕ ਚੰਗਾ ਆਉਣ ਡਿਆ ਵਾ ਕਿ ਹੁਣ ਇਹ ਆ ਕਿ ਜਾਨਵਰ ਸਾਰੇ ਆਪਾਂ ਹੌਲੀ ਹੌਲੀ ਜਿਹੜੇ ਖਰਾਬ ਕਰਦੇ ਆ ਗੱਭਣ ਕਰਾਂਗੇ। ਤੇ ਮੇਰੇ ਭਰਾ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਮਿਹਨਤ ਹੁੰਦੀ ਆ। ਮੈਂ ਆਪਣੀ ਮਿਹਨਤ ਨੂੰ ਰਿਕਾਰਡ ਕਰਦਾ, ਆਪਣਾ ਜਿਹੜਾ ਕੰਮ ਕੀਤਾ ਵਾ ਉਹਨੂੰ ਰਿਕਾਰਡ ਕਰਦਾ ਵਾਂ। ਇਹਦੇ ਵਿੱਚ ਕੋਈ ਹੋਰ ਆਪਣਾ ਕੋਈ ਨੰਬਰ ਦੇਣਾ ਜਾਂ ਮਸ਼ਹੂਰੀ ਕਰਨਾ, ਇਹ ਚੀਜ਼ ਨਹੀਂ ਹੈਗਾ। ਨਾ ਤੇ ਮੈਂ ਆਪਣਾ ਨੰਬਰ ਤੁਹਾਨੂੰ ਅੱਗੇ ਵੀ ਦੱਸਿਆ, ਕਦੀ ਦਿੱਤਾ ਵਾ। ਜਿਹਨੂੰ ਮੇਰੇ ਭਰਾ ਨੂੰ ਲੋੜ ਹੈ, ਉਹ ਕਮੈਂਟਾਂ 'ਚ ਲੈ ਲੇ ਨੰਬਰ। ਬਾਕੀ ਨਾ ਤੇ ਮੈਂ ਮਸ਼ਹੂਰੀ ਕਰਦਾ ਕਿਸੇ ਚੀਜ਼ ਦੀ, ਨਾ ਮੈਂ ਨੰਬਰ ਦਿੰਦਾ, ਸਿਰਫ ਕਰਕੇ ਦਿਖਾਉਣ ਲਈ ਤੁਹਾਡਾ ਭਰਾ ਬਣਿਆ ਵਾਂ। ਜਾਂਦੇ ਜਾਂਦੇ ਇਹੋ ਕਹਾਂਗੇ ਕਿ ਉਹ ਗਾਣਾ ਯਾਦ ਆ ਗਿਆ ਯਾਰ, ਮਿੱਤਰਾਂ ਨੇ ਕੰਮ ਬਿੱਲੋ ਕੱਢੇ ਜਿਹੜੇ। ਬਾਕੀ ਚਲੋ ਠੀਕ ਹੈ ਮੇਰੇ ਭਰਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਕਿ ਤਾਂ ਕਿ ਕਿਸੇ ਤੱਕ ਵੀਡੀਓ ਪਹੁੰਚੇ, ਉਹਦਾ ਵੀ ਹੌਸਲਾ ਬਣੇ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।